ਹਾਂਜੀ।
ਹਾਂ ਸਰ, ਰਾਇਕੇ ਕਲਾਂ ਵਾਲੇ ਮਾਮਲੇ ਵਿੱਚ ਕਿੰਨੇ ਹੁਣ ਤੱਕ ਜਿਹੜੇ ਆਰੋਪੀ ਆ ਉਹ ਗ੍ਰਿਫਤਾਰ ਕਰ ਲਏ ਆ, ਕਿੰਨੇ ਬਾਕੀ ਆ, ਕੀ ਅਪਡੇਟ ਹੈ?
ਅ, ਇਸ ਤਰ੍ਹਾਂ ਜੀ, ਇਹ ਜਿਹੜਾ ਸਤਾਰਾਂ ਅਠਾਰਾਂ ਦੀ ਅ, ਸਤੰਬਰ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਜਿਹੜਾ ਹੈਗਾ ਪੁਲਿਸ ਪਾਰਟੀ ਤੇ ਲਾਅ ਐਂਡ ਆਰਡਰ the duty ਵੇਲੇ ਜਿਹੜਾ ਇਹਨਾਂ ਨੇ ਕੋਈ ਸ਼ਰਾਰਤੀ ਤੱਤਾਂ ਨੇ ਜਿਹੜਾ ਹਮਲਾ ਕਰਕੇ ਪੁਲਿਸ ਪਾਰਟੀ ਨੂੰ ਤੇ ਸਾਡੇ ਐਸਐਚਓ ਰਵਿੰਦਰ ਸਿੰਘ, ਐਸਐਚਓ ਨੰਦਗੜ੍ਹ ਨੂੰ ਜ਼ਖਮੀ ਕੀਤਾ ਸੀਗਾ ਸੱਟਾਂ ਮਾਰ ਕੇ। ਤੇ ਉਹ ਉਹਦੇ ਸੰਬੰਧ ਵਿੱਚ ਅਸੀਂ ਪੈਂਤੀ ਛੱਤੀ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, ਜਿਹਦੇ ਵਿੱਚੋਂ ਸੱਤ ਬਾਈ ਨੇਮ ਸੀਗੇ ਤੇ ਬਾਕੀ ਜਿਹੜੇ ਹੈਗੇ ਅਣਪਛਾਤੇ ਸੀ। ਉਹਦੇ ਵਿੱਚੋਂ ਅ, ਸੱਤ ਜਿਹੜੇ ਹੈਗੇ ਬੰਦੇ ਉਹ ਪਹਿਲਾਂ ਹੀ ਅਠਾਰਾਂ ਤੇ ਜਿਹੜਾ ਉੱਨੀ ਨੂੰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਤੇ ਜਿਹੜੇ ਸਾਡੇ ਕੋਲੇ ਹੁਣ ਉਹ ਚੌਵੀ ਨੌ ਦੋ ਹਜ਼ਾਰ ਪੱਚੀ ਤੱਕ ਪੁਲਿਸ ਰਿਮਾਂਡ ਤੇ ਹੈਗੇ ਆ। ਤੇ ਉਸ ਤੋਂ ਬਾਅਦ ਅੱਜ ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਨੂੰ ਅਸੀਂ ਚਾਰ ਦੋਸ਼ੀ ਹੋਰ ਨਾਮਜ਼ਦ ਕੀਤੇ ਗਏ, ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅੱਜ ਗ੍ਰਿਫਤਾਰ ਕਰ ਲਿਆ ਹੈ। ਜਿਹਦਾ ਨਾਂ ਹੈਗਾ ਜੀ ਪ੍ਰਿੰਸ ਪੁੱਤਰ ਬਲਕਰਨ ਸਿੰਘ, ਦੂਸਰਾ ਹੈਗਾ ਜੀ ਗੁਰਜੀਤ ਗੋਗੜੀ ਪੁੱਤਰ ਹਰਚੰਦ ਸਿੰਘ, ਤੇ ਹਰਦੀਪ ਸਿੰਘ ਪੁੱਤਰ ਬੂਟਾ ਸਿੰਘ, ਤੇ ਜਸਵੀਰ ਸਿੰਘ ਫੌਜੀ ਪੁੱਤਰ ਜਸਵਰਨ ਸਿੰਘ। ਇਹ ਜਿਹੜਾ ਅਸੀਂ ਚਾਰ ਵਾਸੀਆਂ ਨੂੰ ਰਾਇਕੇ ਕਲਾਂ ਨੇ ਸਾਰੇ ਇਹ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਸਾਡੇ ਕੋਲ ਹੁਣ ਇਹ ਪੁਲਿਸ ਰਿਮਾਂਡ ਤੇ ਨੇ ਹੈਗੇ।
ਤੇ ਕਿੰਨੇ ਕੁ ਵਿਅਕਤੀ ਜਿਹੜੇ ਹੋਰ ਆ ਹੈਗੇ ਇਹਦੇ ਵਿੱਚ ਗ੍ਰਿਫਤਾਰੀ ਬਾਕੀ ਹੈ?
ਇਹਦੇ ਵਿੱਚ ਹੁਣ ਤਕਰੀਬਨ ਇਹ ਹੈ ਜੀ ਵੀ ਕੋਈ ਐਜ਼ ਪਰ ਸਟੇਟਮੈਂਟ ਜਿਹੜੀ ਹੈਗੀ ਆ, ਅਠਾਰਾਂ ਤੋਂ ਵੀਹ ਬੰਦੇ ਹਜੇ ਗ੍ਰਿਫਤਾਰ ਕਰਨੇ ਬਾਕੀ ਨੇ। ਅਸੀਂ ਉਹਨਾਂ ਨੂੰ ਵੀ ਜਲਦੀ ਜਿਹੜੇ ਹੈਗੇ ਆ ਉਹਨਾਂ ਦੀ ਸ਼ਨਾਖਤ ਕਰਕੇ, ਉਹਨਾਂ ਦੀ ਪਹਿਚਾਣ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।
ਘਟਨਾ ਕੀ ਸੀ ਸਰ? ਵਿੱਚ ਹੁਣ ਲੜਕੀ ਦੀ ਵੀ ਗੱਲ ਇੱਕ ਸਾਹਮਣੇ ਸੁਣਨ ਵਿੱਚ ਆ ਰਹੀ ਹੈ ਕਿ ਕੋਈ ਲੜਕੀ ਦਾ ਵੀ ਮਾਮਲਾ ਸੀ।
ਨਹੀਂ, ਹਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ। ਆਪਸ ਵਿੱਚ ਕੋਈ ਦੋ ਗਰੁੱਪ ਦੇ ਮੁੰਡੇ ਸੀਗੇ ਜਿਹੜੇ ਸ਼ਰਾਰਤੀ ਜਿਹੜੇ ਸੀਗੇ, ਜਿਨ੍ਹਾਂ ਦਾ ਕੋਈ ਨਸ਼ਾ ਵਗੈਰਾ ਕੀਤਾ ਸੀਗਾ, ਉਹਨਾਂ ਦੀ ਆਪਦੀ ਲੜਾਈ ਸੀ। ਪੁਲਿਸ ਜਿਹੜਾ ਹੈਗਾ ਉਸ ਲੜਾਈ ਨੂੰ ਰੋਕ ਰਹੀ ਸੀ ਵੀ ਇਹ ਝਗੜਾ ਨਾ ਹੋਵੇ, ਤੇ ਉਹਨਾਂ ਦੇ ਵਿਚਾਲੇ ਪੁਲਿਸ ਜਿਹੜੀ ਹੋਈ ਸੀ ਵੀ ਤਾਂ ਕਰਕੇ ਲਾਅ ਐਂਡ ਆਰਡਰ ਠੀਕ ਰਵੇ, ਸ਼ਾਂਤੀ ਰਵੇ, ਪੀਸ ਰਵੇ। ਬਟ ਇਹ ਸ਼ਰਾਰਤੀ ਤੱਤਾਂ ਨੇ ਜਿਹੜਾ ਹੈਗਾ ਰੋਕਣ ਤੇ ਪੁਲਿਸ ਤੇ ਵੀ ਜਿਹੜਾ ਹਮਲਾ ਕੀਤਾ ਰਾਤ ਨੂੰ ਡਲਿਆਂ ਨਾਲ ਤੇ ਮਾਰੂ ਹਥਿਆਰਾਂ ਨਾਲ, ਜਿਸ ਕਰਕੇ ਸਾਨੂੰ ਇਹ ਮੁਕੱਦਮਾ ਨੰਬਰ ਇਕਾਨਵੇਂ ਅ, ਮਿਤੀ ਅਠਾਰਾਂ ਨੌ ਦੋ ਹਜ਼ਾਰ ਪੱਚੀ, ਜਿਹਦੇ ਚ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਤਿੰਨ ਸੌ ਬੱਤੀ ਜਿਹੜੀਆਂ ਆਈਪੀਸੀ ਦੀਆਂ ਪੁਰਾਣੀਆਂ ਧਾਰਾਵਾਂ ਸੀਗੀਆਂ ਸਾਡਾ, ਉਹਦੇ ਤਹਿਤ ਜਿਹੜਾ ਅਸੀਂ ਨਵਾਂ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਥਾਣੇ ਨੰਦਗੜ੍ਹ ਕੀਤਾ ਹੈ।
ਅਹ ਦੂਜਿਆਂ ਨੂੰ ਫੜਨ ਵਾਸਤੇ ਅਹ ਕਾਰਵਾਈ ਚੱਲ ਰਹੀ ਹੈ?
ਹਾਂਜੀ, ਬਿਲਕੁਲ। ਆ ਦੇਖੋ, ਬਾਕੀ ਵੀ ਅਸੀਂ ਫੜ ਰਹੇ ਹਾਂ ਆ, ਪਹਿਲਾਂ ਵੀ ਅਸੀਂ ਫੜੇ ਨੇ ਬੰਦੇ ਜਿਹੜਾ ਹੈਗਾ, ਇਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।